ਜਿਲ੍ਹਾ ਗੁਰਦਾਸਪੁਰ ਪੁਲਿਸ ਵੱਲੋਂ ਐਸਐਸਪੀ ਸ਼੍ਰੀ ਆਦਿਤਿਆ ਦੇ ਨਿਰਦੇਸ਼ਾਂ ਹੇਠ ਮਨਚਲਿਆਂ ਨੂੰ ਠੱਲ ਪਾਉਣ ਅਤੇ ਮਾੜੇ ਅਨਸਰਾਂ ਲਈ ਵੱਖ-ਵੱਖ ਸਕੂਲ ਕਾਲਜਾਂ ਕੋਲ ਲਗਾਏ ਗਏ ਸਪੈਸ਼ਲ ਨਾਕੇ ਅਤੇ ਵਾਹਨਾਂ ਦੀ ਕੀਤੀ ਗਈ ਚੈਕਿੰਗ। ਇਸ ਮੌਕੇ ਐਸਪੀ ਗੁਰਦਾਸਪੁਰ ਸ਼੍ਰੀ ਯੁਵਰਾਜ ਸਿੰਘ ਪੁਲਿਸ ਟੀਮ ਨਾਲ ਖੁਦ ਮੌਜੂਦ ਰਹੇ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਤੋ ਅੱਜ ਮਾਨਯੋਗ ਐਸਐਸਪੀ ਸ਼੍ਰੀ ਅਦਿੱਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅੱਜ ਜਿਹੜੀ ਆ ਸਪੈਸ਼ਲ ਡਰਾਈਵ ਚਲਾਈ ਗਈ ਆ, ਜਿਹਦੇ ਵਿੱਚ ਅਸੀਂ ਟ੍ਰੈਫਿਕ ਨੂੰ ਮੁੱਖ ਰੱਖਦੇ ਹੋਏ ਜਿਹੜੇ ਸਾਨੂੰ ਕੰਪਲੇਂਟਸ ਆ ਰਹੀਆਂ ਸੀਗੀਆਂ ਪਿਛਲੇ ਕੁਝ ਦਿਨਾਂ ਤੋਂ ਕਿ ਜਦੋਂ ਸਕੂਲ ਕਾਲਜਸ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਕੁਝ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਬੱਚਿਆਂ ਨੂੰ ਪਰੇਸ਼ਾਨ ਕਰਦੇ, ਸੋ ਉਹਨਾਂ ਦੇ ਅਗੇਂਸਟ ਸਪੈਸ਼ਲ ਡਰਾਈਵ ਨੂੰ ਵਿੱਚ ਲੈ ਕੇ ਅੱਜ ਵੱਖ-ਵੱਖ ਸਕੂਲ ਅਤੇ ਕਾਲਜਾਂ ਦੇ ਬਾਹਰ ਜਿਹੜਾ ਹੈਗਾ ਆ ਉਹ ਨਾਕਾਬੰਦੀ ਕੀਤੀ ਗਈ ਹੈ। ਰੈਗੂਲੇਸ਼ਨ ਆਫ ਟ੍ਰੈਫਿਕ ਜਿਹੜਾ ਉਹਨੂੰ ਮੁੱਖ ਰੱਖਿਆ ਜਾ ਰਿਹਾ ਤਾਂ ਕਿ ਪਬਲਿਕ ਨੂੰ ਕੋਈ ਪਰੇਸ਼ਾਨੀ ਨਾ ਹੋਵੇ, ਔਰ ਇਸ ਦੇ ਨਾਲ ਨਾਲ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਨੇ ਉਹਨਾਂ ਦੇ ਉੱਤੇ ਨਕੇਲ ਜਿਹੜੀ ਉਹ ਕੱਸੀ ਜਾ ਰਹੀ ਹੈ। ਸੋ ਇਹਦੇ 'ਚ ਅੱਜ ਜਿਵੇਂ ਸਾਨੂੰ ਐਸਡੀ ਕਾਲਜ ਦੇ ਬਾਰੇ ਸੀਗਾ, ਗਵਰਨਮੈਂਟ ਕਾਲਜ ਹੈਗਾ ਜੀ, ਔਰ ਵੱਖ-ਵੱਖ ਸਕੂਲ ਹੈਗੇ ਨੇ ਤਿੰਨ ਜੀ, ਜਿਹਦੇ ਵਿੱਚ ਆਪਣਾ ਗੋਲਡਨ ਗਰੁੱਪ ਵਾਲਿਆਂ ਦੇ ਸਕੂਲ ਹੈਗੇ ਨੇ, ਦੋ ਗਰੁੱਪ ਹੋਰ ਹੈਗੇ ਨੇ ਉਹਨਾਂ ਦੇ ਸਕੂਲਸ ਨੇ। ਔਰ ਵੈਸੇ ਅਸੀਂ ਅੱਜ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਇਹ ਡਰਾਈਵ ਚਲਾਈ ਹੋਈ ਹੈ। ਵੱਖ-ਵੱਖ ਸਾਰੇ ਹੀ ਕਸਬਿਆਂ ਦੇ ਸਕੂਲ ਜਿਹੜੇ ਨੇ ਉਹਨਾਂ ਦੇ ਉੱਤੇ ਵੀ ਅਸੀਂ ਜਿਹੜੇ ਹੈਗੇ ਆ ਉਹ ਸਾਰੇ ਹੀ ਆਪਣੀਆਂ ਟੀਮਾਂ ਲਾਈਆਂ ਹੋਈਆਂ ਨੇ। ਕੁਝ ਜਗ੍ਹਾ ਦੇ ਉੱਪਰ ਅਸੀਂ ਜਿਹੜਾ ਹੈਗਾ ਉਹ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਵੀ ਸਾਡੇ ਜਿਹੜੇ ਯੂਨਿਟਸ ਨੇ ਉਹ ਵੀ ਤਾਇਨਾਤ ਕੀਤੇ ਗਏ ਨੇ, ਸੋ that ਸਾਨੂੰ ਇੱਕ ਗਰਾਊਂਡ ਰਿਐਲਿਟੀ ਦੀ ਜਿਹੜਾ ਉੱਥੋਂ ਪਤਾ ਲੱਗੇ ਕਿ ਕੀ ਹੋ ਰਿਹਾ। ਸੋ ਅਕੋਰਡਿੰਗ ਟੂ that ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜ਼ਿਆਦਾ ਸਖਤੀ ਕੀਤੀ ਜਾਊਗੀ ਔਰ ਬੱਚਿਆਂ ਦੀ ਅਤੇ ਸਟਾਫ ਦੀ ਸੇਫਟੀ ਅਤੇ ਸੁਰੱਖਿਆ ਨੂੰ ਮੁੱਖ ਰੱਖਦੇ ਹੋਏ ਜਿਹੜੀ ਇਹ ਡਰਾਈਵ ਚਲਾਈ ਗਈ। ਦੇਖੋ, ਉਹਨਾਂ ਨੂੰ ਅਸੀਂ ਟਾਈਮ ਬਾਏ ਟਾਈਮ ਹਮੇਸ਼ਾ ਅਪੀਲ ਕਰਦੇ ਰਹਿੰਦੇ ਹਾਂ ਕਿ ਜਿਹੜੇ ਤੁਹਾਡੇ ਵਾਹਨ ਹੈਗੇ ਨੇ ਉਹਨਾਂ ਨੂੰ ਜਿਹੜੀਆਂ ਐਕਸਟਰਾ ਮੋਡੀਫਿਕੇਸ਼ਨਸ ਨੇ, ਜਿਹੜੀਆਂ ਰੂਲਸ ਦੇ ਅਗੇਂਸਟ ਨੇ, ਉਹ ਨਾ ਕਰਵਾਉਣ। ਅਗਰ ਫਿਰ ਵੀ ਇਦਾਂ ਦੀ ਕੋਈ ਵਹੀਕਲ ਸਾਡੇ ਨਜ਼ਰ ਦੇ ਵਿੱਚ ਆਉਂਦੀ ਹੈ, ਸਾਡੇ ਧਿਆਨ ਦੇ ਵਿੱਚ ਆਉਂਦੀ ਹੈ, ਤੇ ਉਹਦੇ ਖਿਲਾਫ ਅਸੀਂ ਜਿਹੜਾ ਹੈ ਉਹ ਐਕਸ਼ਨ ਲੈ ਰਹੇ ਹਾਂ ਐਸ ਪਰ ਰੂਲਸ। ਦੇਖੋ, ਉਹਨਾਂ ਦੇ ਉੱਤੇ ਅਸੀਂ ਹਰ ਵੇਲੇ ਕਾਰਵਾਈ ਕਰਦੇ ਹਾਂ। ਜਿੱਦਾਂ ਹੀ ਸਾਡੇ ਧਿਆਨ 'ਚ ਕੋਈ ਇਹੋ ਜਿਹੀ ਖਬਰ ਆਉਂਦੀ, ਉਸ ਬੱਚੇ ਨੂੰ ਜਾ ਕੇ ਸਭ ਤੋਂ ਪਹਿਲਾਂ ਉਹਦੀ ਮੈਡੀਕਲ ਫਸਟ ਏਡ ਜਿਹੜੀ ਉਹ ਦਵਾਈ ਜਾਂਦੀ। ਫਿਰ ਅਸੀਂ ਉਹਨਾਂ ਤੋਂ ਇਹ ਵੀ ਪੁੱਛਦੇ ਹਾਂ ਕਿ ਉਹ ਕਿੱਥੋਂ ਲੈ ਕੇ ਆਉਂਦੇ ਨੇ। ਉਹਦੇ ਬੈਕਵਰਡ ਅਤੇ ਫਾਰਵਰਡ ਲਿੰਕਸ ਦੇ ਉੱਪਰ ਸਪੈਸ਼ਲ ਟੀਮਸ ਲੱਗੀਆਂ ਹੋਈਆਂ ਨੇ, ਉਹ ਕੰਮ ਕਰ ਰਹੀਆਂ ਨੇ। ਉਹ ਡੇਲੀ ਤੁਸੀਂ ਦੇਖਦੇ ਹੋਵੋਗੇ ਗੁਰਦਾਸਪੁਰ ਪੁਲਿਸ ਦੁਆਰਾ ਜਿਹੜਾ ਹੈਗਾ ਉਹ ਲਗਾਤਾਰ ਰਿਕਵਰੀਜ਼ ਵੀ ਕੀਤੀਆਂ ਜਾਂਦੀਆਂ ਨੇ। ਔਰ ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ, ਜਿਹੜੇ ਮੈਂ ਇਹਨਾਂ ਨੂੰ ਕਹੂੰਗਾ ਕਿ ਇਹ ਬੱਚੇ ਬਿਮਾਰ ਨੇ, ਸੋ ਇਹਨਾਂ ਦਾ ਇਲਾਜ ਕਰਾਉਣ ਦੀ ਜਿਹੜੀ ਹੈਗੀ ਆ ਉਹ ਵੀ ਸਾਡੀ ਜ਼ਿੰਮੇਵਾਰੀ ਹੁੰਦੀ ਹੈ। ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਇਹਨਾਂ ਇਹ ਜਿਹੜੇ ਬੱਚੇ ਨੇ, ਅਗਰ ਸਾਡੇ ਕੋਲ ਕੋਈ ਇਦਾਂ ਦੇ ਬੱਚੇ ਆਉਂਦੇ ਨੇ ਜਾਂ ਸਾਡੇ ਧਿਆਨ 'ਚ ਹੁੰਦਾ, ਅਸੀਂ ਆਪਣੀ ਟੀਮ ਉੱਥੇ ਭੇਜਦੇ ਹਾਂ। ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਆਊਟ ਸੈਂਟਰਸ ਦੇ ਵਿੱਚ ਅਕੋਰਡਿੰਗ ਟੂ there need ਜਿਹੜਾ ਆ ਉਹ ਮੈਡੀਕਲ ਸਟਾਫ ਦੇ ਨਾਲ ਡਿਸਕਸ ਕਰਕੇ ਉਹਨਾਂ ਦਾ ਇਲਾਜ ਵੀ ਕਰਵਾ ਰਹੇ ਹਾਂ। ਕੋ ਅਸੀਂ ਤੇ ਹੈ ਹੀ ਪਬਲਿਕ ਦੇ ਵਾਸਤੇ। ਸਾਡਾ ਜਿਹੜਾ ਪਹਿਲਾ ਧਰਮ ਤੇ ਕਰਮ ਹੈ, ਉਹ ਪਬਲਿਕ ਦੀ ਸੇਫਟੀ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਦਾ ਨਿਭਾ ਰਹੇ ਹਾਂ। ਔਰ ਸਾਈਕਲ ਦੀ ਜਿਹੜੀ ਗੱਲ ਹੈਗੀ, ਉਹ ਸਾਈਕਲ ਜਿਹੜਾ ਲੱਭਣ ਦੇ ਵਿੱਚ ਵੀ ਉਹਦੇ ਵਿੱਚ ਜਿਹੜਾ ਹੈਗਾ ਆ ਉਹ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀ। ਸੀਸੀਟੀਵੀ ਜਿਹੜਾ ਉਹ ਕਈ ਵਾਰੀ ਅਸੀਂ ਇਸ ਕਰਕੇ ਪ੍ਰੋਵਾਈਡ ਨਹੀਂ ਕਰਦੇ ਕਿ ਉਹ ਬਹੁਤ ਜਲਦੀ ਵਾਇਰਲ ਹੋ ਜਾਂਦਾ ਹੈ ਔਰ ਜਿਹੜੇ ਇਦਾਂ ਦੇ ਚੋਰ ਹੁੰਦੇ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੁੰਦਾ, ਉਹ ਵੀ ਸਤਰਕ ਹੋ ਜਾਂਦੇ ਨੇ ਫਿਰ। ਸੋ ਕਈ ਵਾਰੀ ਸਾਨੂੰ ਅੰਡਰ ਕਵਰ ਰਹਿ ਕੇ ਵੀ ਕੰਮ ਕਰਨਾ ਪੈਂਦਾ ਔਰ ਸਾਡੀਆਂ ਟੀਮਾਂ ਲਗਾਤਾਰ ਚੱਲਦੀਆਂ ਪਈਆਂ ਨੇ। ਸਪੈਸ਼ਲ ਬ੍ਰਾਂਚ ਇਸ ਕੰਮ ਦੇ ਉੱਤੇ ਹੈਗੀ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀਆਂ ਹੈਗੀਆਂ ਸਾਡੀਆਂ ਸਪੈਸ਼ਲ ਸੈੱਲ ਤੇ ਸਪੈਸ਼ਲ ਟੀਮਸ ਵੱਖਰੀਆਂ ਲੱਗੀਆਂ ਹੋਈਆਂ ਨੇ। ਸੋ ਹਰ ਤਰ੍ਹਾਂ ਦੇ ਨਾਲ ਅਸੀਂ ਜਿਹੜਾ ਹੈ ਉਹ ਪਬਲਿਕ ਦੀ ਸੇਫਟੀ ਨੂੰ ਮੁੱਖ ਰੱਖਦੇ ਹਾਂ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਯਕੀਨ ਦਿਵਾਉਣਾ ਕਿ ਗੁਰਦਾਸਪੁਰ ਪੁਲਿਸ ਜਿਹੜੀ ਆ ਉਹ ਚੌਵੀ ਆਵਰ ਪਬਲਿਕ ਦੀ ਸੇਫਟੀ ਵਾਸਤੇ ਬਿਲਕੁਲ ਤਿਆਰ।